ਬਾਬਾ ਨਾਨਕ ਵੀ ਕਵਣ ਤਾਂ ਤਾਂ ਵੀ ਨਹੀਂ ਲੱਗ ਸਕਦੇ।
ਅਕਸਰ ਹੀ ਆਪਣੇ ਵਿਵਾਦਤ ਬਿਆਨਾਂ ਕਰਕੇ ਚਰਚਾ ਵਿੱਚ ਰਹਿਣ ਵਾਲੇ ਕਾਂਗਰਸੀ ਨੇਤਾ ਰਾਜਾ ਵੜਿੰਗ ਇੱਕ ਵਾਰ ਫਿਰ ਚਰਚਾ ਵਿੱਚ ਹਨ। ਨੌਜਵਾਨਾਂ ਵੱਲੋਂ ਕੈਪਟਨ ਸਰਕਾਰ ਦੀ ਘਰ ਘਰ ਨੌਕਰੀ ਵਾਲੀ ਮੁਹਿੰਮ ਬਾਰੇ ਸਵਾਲ ਕਰਨ ਉੱਤੇ ਰਾਜਾ ਵੜਿੰਗ ਨੇ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਇੱਕ ਵਿਵਾਦਤ ਬਿਆਨ ਦੇ ਦਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਵਿੱਚ ਹੈ ਤੇ ਲੋਕ ਰਾਜਾ ਵੜਿੰਗ ਵੱਲੋਂ ਕਹੀ ਇਸ ਗੱਲ ਦਾ ਵਿਰੋਧ ਵੀ ਕਰ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਾ ਵੜਿੰਗ ਦਾ ਉਹ ਬਿਆਨ।
40 ਲੱਖ ਦਾ ਟੋਟਲ ਮੁਲਾਜ਼ਮ ਨੇ ਪੂਰੇ punjab 'ਚ। ਕੋਈ ਦੁਨੀਆ 'ਚ ਬਾਬਾ ਨਾਨਕ ਵੀ ਕਵਣ ਤਾਂ ਤਾਂ ਵੀ ਨਹੀਂ ਲੱਗ ਸਕਦੇ, ਚ ਬਾਬਾ ਨਾਨਕ ਵੀ ਕਵਣ ਤਾਂ ਤਾਂ ਵੀ ਨਹੀਂ ਲੱਗ ਸਕਦੇ ਤਨਖਾਹ ਦੇ ਨੂੰ।
ਘਰ ਘਰ ਨੌਕਰੀ ਸਰ।
ਮੈਂ ਉਹੀ ਕਹਿ ਰਿਹਾ, ਘਰ ਘਰ ਨੌਕਰੀ ਮਤਲਬ ਰੋਜ਼ਗਾਰ, 5.5 ਲੱਖ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੈ।
ਹਾਂਜੀ, ਹਾਂਜੀ। ਨਹੀਂ ਮਿਲਿਆ ਸਰ, ਸਾਨੂੰ ਨਹੀਂ ਮਿਲਿਆ ਜੀ। ਅਸੀਂ ਬੇਰੁਜ਼ਗਾਰ ਹਾਂ ਜੀ, ਸਾਨੂੰ ਦਿਹਾੜੀ ਨਹੀਂ ਮਿਲਦੀ, ਕਦੀ ਮਿਲਦੀ ਹੈ, ਕਦੀ ਨਹੀਂ ਮਿਲਦੀ ਜੀ। ਤੁਸੀਂ ਕਹਿੰਦੇ ਸੀ ਸਰ ਵੀ ਬੇਰੁਜ਼ਗਾਰ ਨੂੰ ਤੁਸੀਂ 2500 ਰੁਪਏ ਪੈਨਸ਼ਨ ਦੇਵਾਂਗੇ, ਪੈਨਸ਼ਨ ਵੀ ਨਹੀਂ ਮਿਲਦੀ ਸਾਨੂੰ ਜੀ।
2500 ਰੁਪਿਆ ਇੱਕ ਮਿੰਟ, ਕਿੰਨੀਆਂ ਪੜ੍ਹੇ ਹੋ ਤੁਸੀਂ?
ਕਹਿੰਦੇ ਸੀ ਨਾ ਜੀ। ਹਾਂਜੀ, ਪਲੱਸ 2 ਪੜ੍ਹੇ ਜੀ ਮੈਂ।
ਕਿੰਨੀਆਂ?
ਪਲੱਸ 2 ਤੋਂ ਬਾਅਦ ਸਰਕਾਰੀ 'ਚ ਪੜ੍ਹੇ ਨਹੀਂ, ਸਾਡੀ ਗੁੰਜਾਇਸ਼ ਨਹੀਂ ਵੀ ਅਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹ ਸਕੀਏ।
ਮੇਰਾ ਅੱਧਾ ਘੰਟਾ ਲੈ ਗਿਆ ਹੈ।
ਹਾਂਜੀ।
ਤੇਰੀਆਂ ਦੁਕਾਨਾਂ ਸਾਰੀਆਂ ਲੋਕ ਵਧਾ ਦੇਣਗੇ, ਪਰ ਤੂੰ
ਮੈਂ ਸਪੋਰਟ ਕਰਕੇ 10 ਵੋਟਾਂ ਆਪਦੇ।
ਤੂੰ ਇੱਕ ਮਿੰਟ, ਇੱਕ ਮਿੰਟ, ਇੱਕ ਸਵਾਲ ਪੁੱਛਿਆ ਸੀ, ਮੈਂ 12 ਸਵਾਲਾਂ ਦਾ ਜਵਾਬ ਦਿੱਤਾ। ਤੂੰ ਪੁੱਛਦਾ ਹੀ ਜਾਏਗਾ।
ਨਹੀਂ ਸਰ। ਨਹੀਂ ਸਰ, ਐਂ ਨਹੀਂ ਜੀ।
ਮੇਰੀ ਕਾਰ 'ਚ
ਪਤਾ ਕੀ ਗੱਲ ਹੈ ਜੀ, ਅਸੀਂ ਬੇਰੁਜ਼ਗਾਰ ਆ ਜੀ, ਅਸੀਂ ਨੌਜਵਾਨ ਆ ਜੀ, ਅਸੀਂ ਬੇਰੁਜ਼ਗਾਰ, ਸਾਨੂੰ ਰੁਜ਼ਗਾਰ ਚਾਹੀਦਾ ਜੀ।
ਮੈਂ ਤੈਨੂੰ ਕਾਰ 'ਚ ਬਹਿ ਜਾ, ਸਾਰੇ ਸਵਾਲਾਂ ਦਾ ਜਵਾਬ
ਚਲੋ ਤੁਹਾਡੀ ਮਰਜ਼ੀ ਹੈ ਜੀ, ਉਹ ਤਾਂ ਅਸੀਂ ਤਾਂ ਇਹੀ ਸਵਾਲ ਪੁੱਛਣਾ ਸੀ।
ਮੈਨੂੰ ਇਸ ਗੱਲ ਦੀ ਚਿੰਤਾ ਹੈ, ਸਰਕਾਰ ਬਣਾਓ ਨਾ ਬਣਾਓ ਕੋਈ ਫਰਕ ਨਹੀਂ ਪੈਂਦਾ, ਪਰ ਚਿੰਤਾ ਇਹ ਹੈ ਇਸੇ ਪ੍ਰਕਾਸ਼ ਸਿੰਘ ਬਾਦਲ ਨੇ punjab ਦੇ ਲੋਕਾਂ ਨੂੰ, ਬਾਦਲ ਪਤਾ ਕੀ ਕਰਦਾ ਸਾਹਿਬ, ਐ ਕਰਕੇ ਬਾਦਲ ਇੱਥੇ ਗਦਾਮ ਲਾ ਲੈਂਦਾ ਜਦੋਂ ਪਿੰਡਾਂ 'ਚ ਜਾਂਦਾ, ਇੱਥੇ ਇਹ ਐ ਸਾਡੇ ਪਿੰਡਾਂ 'ਚ ਜਾਂਦਾ, ਇੱਥੇ ਗਦਾਮ ਲਾ ਲੈਂਦਾ, ਹੁਣ ਘੱਟ ਕਰਦਾ, ਇੱਥੇ ਦਾਲ ਲਾ ਲੈਂਦਾ, ਨਾਲਾ ਥੋੜਾ ਜਿਹਾ ਲੰਮਾ ਕਰ ਲੈਂਦਾ ਤੇ ਪੱਗ ਐ ਟੇਢੀ ਕਰ ਲੈਂਦਾ ਤੇ ਬੂਟ ਪਹਿਲਾਂ ਜੁੱਤੀ ਵੇਖਦਾ, ਉਹਦਾ ਰਾਮ ਰਾਮ ਇੱਕ ਰਸੋਈਆ ਹੈ, ਉਹ ਜੁੱਤੀ ਲਿਆ, ਜੇ ਜੁੱਤੀ ਸਾਫ਼ ਹੋ ਕੇ ਕਹਿੰਦਾ ਗੋਹਾ ਲਾ ਲਿਆ। ਤੇ ਤੁਹਾਡੇ ਅੱਗੇ ਜੱਟ ਵੇਖਦੇ ਆ, ਯਾਰ ਰਾਜੇ ਦੇ ਤੇ ਅਜਨਾਲੇ ਦੇ ਮੁੰਡੇ ਦੇ ਤਾਂ ਝੱਗੀਆਂ ਜੀਆਂ ਪਾਈਆਂ, ਆਹ ਜੱਟ ਹੈ ਵੇਖ ਲਾ ਆਪਣੇ ਆਪ ਆਮ ਆਦਮੀ, ਗੋਹੇ ਦੀ ਜੁੱਤੀ ਲੱਗਿਆ, ਗੋਦਾਮ ਉੱਤੇ ਲੱਗਿਆ, ਇੱਥੇ ਦਾਲ ਲੱਗੀ ਹੈ। ਸਾਰੀ ਦੁਨੀਆ ਦਾ ਅਮੀਰ ਸਿੱਖ ਹੈ, ਦੁਨੀਆ ਦਾ ਜਿਹੜਾ ਆਮ ਆਦਮੀ ਕਮਾਉਂਦਾ ਹੈ। ਤੇ ਕਿਸੇ ਦੇ ਘਰੇ ਜਾ ਵੜੇ ਨਾ, ਮੈਂ ਤਾਂ ਸਾਰੀਆਂ ਗੱਲਾਂ ਜਾਣਦਾ। ਆ ਏਸੀ ਆਏ ਸੀ ਜਿਹੜੇ ਸਪਲਿਟ ਏਸੀ, ਤੇ ਵੇਖੂਗਾ ਕਾਕਾ ਜੀ ਆ ਚਿੱਟਾ ਜਿਹਾ ਗੱਦਾ ਕੀ ਲੱਗਿਆ ਹੈ? ਵੀ ਤੈਨੂੰ ਪਤਾ ਨਹੀਂ ਤੇਰੇ ਘਰੇ 150 ਲੱਗਿਆ। ਸਾਡੇ ਚਿੱਟੇ ਨੂੰ ਪੁੱਛਦਾ, ਸਾਡੇ ਚਿੱਟਾ ਤੇ ਲੋਕ ਕਹਿੰਦੇ ਜਾਂ ਮਾਂ ਦੇ ਸ਼ੇਰ। ਬਾਪੂ ਕਹੂਗਾ ਬਾਦਲ ਤੇਰੇ ਨਾਲ ਇੰਨੇ ਸਾਲ ਹੋ ਗਏ ਨੌਕਰੀ ਕਰਦੇ, ਅਬ ਤੇਰੇ ਸਾਲ ਇੰਨੇ ਜੇਲ੍ਹ ਵੀ ਕੱਟੀ, ਪੋਤਾ ਨੌਕਰੀ ਲਵਾ ਦੇ, ਜਵਾਨ ਹੋ ਗਿਆ। ਤੇ ਅੱਖ ਘੁਮਾ ਕੇ ਤੇ ਪਸ਼ੂਆਂ ਨੂੰ ਜਾਦੂ ਕਹਿੰਦੇ ਯਾਰ ਲਵੇਰੀ ਕਿੱਥੋਂ ਲਈਏ? ਜੱਟ ਉਹ ਜਾਂਦਾ ਵੀ ਸਾਡੀ ਲਵੇਰੀ ਤੇ ਬਾਦਲ ਹੱਥ ਲਾ ਗਿਆ, ਨਾ ਮੁੰਡਾ ਤੇ ਨਾ ਪੋਤੋ। 40 ਸਾਲ punjab ਦੇ ਲੋਕਾਂ ਨੂੰ ਆਮ ਆਦਮੀ ਬਣ ਕੇ ਪ੍ਰਕਾਸ਼ ਸਿੰਘ ਬਾਦਲ ਨੇ ਲੁੱਟਿਆ। ਇਹੀ ਪਖੰਡ ਅਮਰਿੰਦਰ ਸਿੰਘ ਨਹੀਂ ਕਰ ਸਕਦਾ।
ਕੈਪਟਨ ਅਮਰਿੰਦਰ ਸਿੰਘ, ਮਨਮੋਹਨ ਸਿੰਘ ਇਹ ਪਖੰਡ ਨਹੀਂ ਕਰ ਸਕਦਾ। ਜੇ ਮਨਮੋਹਨ ਸਿੰਘ ਪਖੰਡ ਕਰਦਾ ਤਾਂ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਕਦੇ ਨਹੀਂ ਬਣ ਸਕਦਾ ਸੀ। ਲੋਕ ਯਾਦ ਕਰਨਗੇ। ਹੁਣ ਘੱਟ ਕਰਦਾ, ਇੱਥੇ ਦਾਲ ਲਾ ਲੈਂਦਾ, ਨਾਲਾ ਥੋੜਾ ਜਿਹਾ ਲੰਮਾ ਕਰ ਲੈਂਦਾ ਤੇ ਪੱਗ ਐ ਟੇਢੀ ਕਰ ਲੈਂਦਾ ਤੇ ਬੂਟ ਪਹਿਲਾਂ ਜੁੱਤੀ ਵੇਖਦਾ। ਉਹਦਾ ਰਾਮ ਰਾਮ ਇੱਕ ਰਸੋਈਆ, ਉਹ ਜੁੱਤੀ ਲਿਆ, ਜੇ ਜੁੱਤੀ ਸਾਫ਼ ਹੋ ਕੇ ਕਹਿੰਦਾ ਗੋਹਾ ਲਾ ਲਿਆ। ਤੇ ਤੁਹਾਡੇ ਅੱਗੇ ਜੱਟ ਵੇਖਦੇ ਆ, ਯਾਰ ਰਾਜੇ ਦੇ ਤੇ ਅਜਨਾਲੇ ਦੇ ਮੁੰਡੇ। ਮੈਨੂੰ ਇਸ ਗੱਲ ਦੀ ਚਿੰਤਾ ਹੈ, ਸਰਕਾਰ ਬਣਾਓ ਨਾ ਬਣਾਓ ਕੋਈ ਫਰਕ ਨਹੀਂ ਪੈਂਦਾ, ਪਰ ਚਿੰਤਾ ਇਹ ਹੈ ਇਸੇ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ, ਬਾਦਲ ਪਤਾ ਕੀ ਕਰਦਾ ਸਾਹਿਬ, ਐ ਕਰਕੇ ਬਾਦਲ ਇੱਥੇ ਗਦਾਮ ਲਾ ਲੈਂਦਾ ਜਦੋਂ ਪਿੰਡਾਂ 'ਚ ਜਾਂਦਾ, ਇੱਥੇ ਇਹ ਐ ਸਾਡੇ ਪਿੰਡਾਂ 'ਚ ਜਾਂਦਾ, ਇੱਥੇ ਗਦਾਮ ਲਾ ਲੈਂਦਾ। ਹਵਾ ਦੇ ਜਵਾਨ ਹੋ ਗਿਆ ਤੇ ਅੱਖ ਘੁਮਾ ਕੇ ਤੇ ਪਸ਼ੂਆਂ ਨੂੰ ਜਾਦੂ ਕਹਿੰਦਾ ਯਾਰ ਲਵੇਰੀ ਕਿੱਥੋਂ ਲਈਏ ਪਸ਼ੂ ਜੱਟ ਉਹ ਜਾਂਦਾ ਵੀ ਸਾਡੀ ਲਵੇਰੀ ਤੇ ਬਾਦਲ ਹੱਥ ਲਾ ਗਿਆ, ਨਾ ਮੁੰਡਾ ਤੇ ਨਾ ਪੋਤੋ। 40 ਸਾਲ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਬਣ ਕੇ ਪ੍ਰਕਾਸ਼ ਸਿੰਘ ਬਾਦਲ ਨੇ ਲੁੱਟਿਆ। ਇਹੀ ਪਖੰਡ ਅਮਰਿੰਦਰ ਸਿੰਘ ਤੇ ਵੇਖੂਗਾ ਕਾਕਾ ਜੀ ਆ ਚਿੱਟਾ ਜਿਹਾ ਗੱਦਾ ਕੀ ਲੱਗਿਆ ਵੀ ਤੈਨੂੰ ਪਤਾ ਨਹੀਂ ਤੇਰੇ ਘਰੇ 150 ਲੱਗਿਆ। ਸਾਡੇ ਚਿੱਟੇ ਨੂੰ ਪੁੱਛਦਾ, ਸਾਡੇ ਚਿੱਟਾ ਤੇ ਲੋਕ ਕਹਿੰਦੇ ਜਾਂ ਮਾਂ ਦੇ ਸ਼ੇਰ। ਬਾਪੂ ਕਹੂਗਾ ਬਾਦਲ ਤੇਰੇ ਨਾਲ ਇੰਨੇ ਸਾਲ ਹੋ ਗਏ ਨੌਕਰੀ ਕਰਦੇ, ਔਰ ਤੇਰੇ ਸਾਲ ਇੰਨੇ ਜੇਲ੍ਹ ਵੀ ਕੱਟੀ, ਪੋਤਾ ਨੌਕਰੀ ਲੱਗੇ ਦੇ ਤਾਂ ਝੱਗੀਆਂ ਜਿਹੀਆਂ ਪਈਆਂ, ਆਹ ਜੱਟ ਹੈ ਵੇਖ ਲਾ ਆਪਣੇ ਆਮ ਆਦਮੀ ਗੋਹੇ ਦੀ ਜੁੱਤੀ ਲੱਗਿਆ, ਗੋਦਾਮ ਉੱਤੇ ਲੱਗਿਆ, ਇੱਥੇ ਦਾਲ ਲੱਗੀ ਹੈ। ਸਾਰੀ ਦੁਨੀਆ ਦਾ ਅਮੀਰ ਸਿੱਖ ਹੈ, ਦੁਨੀਆ ਦਾ ਜਿਹੜਾ ਆਮ ਆਦਮੀ ਕਮਾਉਂਦਾ ਹੈ। ਤੇ ਕਿਸੇ ਦੇ ਘਰੇ ਜਾ ਵੜੇ ਨਾ, ਮੈਂ ਤਾਂ ਸਾਰੀਆਂ ਗੱਲਾਂ ਜਾਣਦਾ। ਆ ਏਸੀ ਆਏ ਸੀ ਜਿਹੜੇ ਸਪਲਿਟ ਏਸੀ।